ਅੱਜ ਜੋ ਵੀ ਰੋਡ ਸ਼ੋਅ ਕੀਤਾ ਗਿਆ ਹੈ, ਰੋਡ ਮਾਰਚ, ਇਹ ਆਪਾਂ ਅਮਿਤ ਸ਼ਾਹ ਦੇ ਵਿਰੁੱਧ ਕੀਤਾ ਗਿਆ ਆ। ਜੋ ਉਸਨੇ ਗਲਤ ਟਿੱਪਣੀ ਕੀਤੀ ਹੈਗੀ ਆ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਰੁੱਧ, ਉਹਨੂੰ ਇਹ ਟਿੱਪਣੀ ਨਹੀਂ ਕਰਨੀ ਚਾਹੀਦੀ ਕਿ ਅਸੀਂ ਇੰਨੇ ਵਾਰੀ ਰੱਬ ਦਾ ਨਾਮ ਲਈਏ ਤੇ ਰੱਬ ਨੂੰ ਪਾਇਆ ਜਾ ਸਕਦਾ। ਉਸਨੇ ਜੋ ਵੀ ਟਿੱਪਣੀ ਕੀਤੀ ਹੈਗੀ ਆ, ਉਹਦੀ ਮਾਫੀ ਮੰਗੀ ਜਾਵੇ, ਨਹੀਂ ਤੇ ਆਪਣਾ ਅਹੁਦਾ ਛੱਡੇ। ਜੈ ਭੀਮ, ਜੈ ਸੰਵਿਧਾਨ।
ਅੱਜ ਰੋਸ ਪ੍ਰਗਟ ਅਮਿਤ ਸ਼ਾਹ ਦੇ ਜੋ ਲਫ਼ਜ਼ ਸਭ ਲੋਕ ਸਭਾ ਦੇ ਬੋਲੇ ਨੇ ਮ- ਭੀਮ ਰਾਵ ਅੰਬ- ਅੰਬੇਦਕਰ ਦੇ ਬਰਖਲਾਫ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ ਕਿਉਂ ਬੋਲਦੇ ਹੋ? ਜੇ ਤੁਸੀਂ ਇਹ ਪਰਮਾਤਮਾ ਨਾ ਲਵੋ ਤੇ ਤੁਸੀਂ ਸਵਰਗਾਂ 'ਚ ਜਾਓਗੇ। ਇਹਨਾਂ ਨੇ ਸੰਵਿਧਾਨ ਦਾ ਮਜ਼ਾਕ ਆ। ਜਿਹੜਾ ਸੰਵਿਧਾਨ ਜਿਹਦੇ ਸੰਵਿਧਾਨ ਤੇ ਬੈਠੇ ਦੇ ਆ, ਕੁਰਸੀ ਤੇ ਬੈਠੇ ਦੇ ਆ, ਉੱਥੇ ਬਿਆਨਬਾਜ਼ੀ ਪੁੱਠੀਆਂ ਦੇ ਕੇ ਤੇ ਗਲਤ ਕੰਮ ਕਰੇ ਕਰਦੇ ਆ। ਜਾਂ ਤੇ ਉਹਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ, ਅਸਤੀਫਾ ਅਸਤੀਫਾ ਨਹੀਂ ਦੇਣਾ ਤਾਂ ਮਾਫੀ ਮੰਗਣੀ ਚਾਹੀਦੀ ਹੈ। ਜੈ ਭੀਮ, ਜੈ ਸੰਵਿਧਾਨ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕੱਢਿਆ ਗਿਆ, ਇਹ ਜੋ ਅਮਿਤ ਸ਼ਾਹ ਨੇ ਬਾਬਾ ਅੰਬੇਦਕਰ ਦੇ ਖਿਲਾਫ ਜਿਹੜੇ ਬਿਆਨ ਦਿੱਤੇ, ਉਸ ਸੰਬੰਧ ਚ ਕੱਢਿਆ ਗਿਆ ਔਰ ਜਿਹੜਾ ਵੀ ਇਹਨਾਂ ਬਿਆਨ ਦਿੱਤੇ ਨੇ, ਉਹਦੀ ਸ਼ਬਦ ਸਾਰੇ ਨਿਖੇਧੀ ਕਰਦੇ ਆ। ਅੱਜ ਰੋਸ ਪ੍ਰਦਰਸ਼ਨ ਦੋਰਾਂਗਲਾ ਬਲਾਕ 'ਚ ਇਹੋ ਹੀ ਕੱਢਿਆ ਗਿਆ ਵੀ ਇਸ ਨੇ ਜੋ ਵੀ ਕੀਤਾ, ਜਾਂ ਤੇ ਆਪਣਾ ਅਸਤੀਫਾ ਵਾ- ਅਹ ਦੇ ਕੇ ਆਪਣਾ ਅਹੁਦਾ ਵਾਪਸ ਲਵੇ, ਜੇ ਨਹੀਂ ਤੇ ਜਾਂ ਸਾਰਿਆਂ ਕੋਲ ਮਾਫੀ ਮੰਗੇ। ਓਕੇ।
ਅੱਜ ਜੋ ਵੀ ਰੋਡ ਸ਼ੋਅ ਕੀਤਾ ਗਿਆ ਹੈ, ਰੋਡ ਮਾਰਚ, ਇਹ ਆਪਾਂ ਅਮਿਤ ਸ਼ਾਹ ਦੇ ਵਿਰੁੱਧ ਕੀਤਾ ਗਿਆ ਆ। ਜੋ ਉਸਨੇ ਗਲਤ ਟਿੱਪਣੀ ਕੀਤੀ ਹੈਗੀ ਆ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਰੁੱਧ, ਉਹਨੂੰ ਇਹ ਟਿੱਪਣੀ ਨਹੀਂ ਕਰਨੀ ਚਾਹੀਦੀ ਕਿ ਅਸੀਂ ਇੰਨੇ ਵਾਰੀ ਰੱਬ ਦਾ ਨਾਮ ਲਈਏ ਤੇ ਰੱਬ ਨੂੰ ਪਾਇਆ ਜਾ ਸਕਦਾ। ਉਸਨੇ ਜੋ ਵੀ ਟਿੱਪਣੀ ਕੀਤੀ ਹੈਗੀ ਆ, ਉਹਦੀ ਮਾਫੀ ਮੰਗੀ ਜਾਵੇ, ਨਹੀਂ ਤੇ ਆਪਣਾ ਅਹੁਦਾ ਛੱਡੇ। ਜੈ ਭੀਮ, ਜੈ ਸੰਵਿਧਾਨ।
ਅੱਜ ਰੋਸ ਪ੍ਰਗਟ ਅਮਿਤ ਸ਼ਾਹ ਦੇ ਜੋ ਲਫ਼ਜ਼ ਸਭ ਲੋਕ ਸਭਾ ਦੇ ਬੋਲੇ ਨੇ ਮ- ਭੀਮ ਰਾਵ ਅੰਬ- ਅੰਬੇਦਕਰ ਦੇ ਬਰਖਲਾਫ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ ਕਿਉਂ ਬੋਲਦੇ ਹੋ? ਜੇ ਤੁਸੀਂ ਇਹ ਪਰਮਾਤਮਾ ਨਾ ਲਵੋ ਤੇ ਤੁਸੀਂ ਸਵਰਗਾਂ 'ਚ ਜਾਓਗੇ। ਇਹਨਾਂ ਨੇ ਸੰਵਿਧਾਨ ਦਾ ਮਜ਼ਾਕ ਆ। ਜਿਹੜਾ ਸੰਵਿਧਾਨ ਜਿਹਦੇ ਸੰਵਿਧਾਨ ਤੇ ਬੈਠੇ ਦੇ ਆ, ਕੁਰਸੀ ਤੇ ਬੈਠੇ ਦੇ ਆ, ਉੱਥੇ ਬਿਆਨਬਾਜ਼ੀ ਪੁੱਠੀਆਂ ਦੇ ਕੇ ਤੇ ਗਲਤ ਕੰਮ ਕਰੇ ਕਰਦੇ ਆ। ਜਾਂ ਤੇ ਉਹਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ, ਅਸਤੀਫਾ ਅਸਤੀਫਾ ਨਹੀਂ ਦੇਣਾ ਤਾਂ ਮਾਫੀ ਮੰਗਣੀ ਚਾਹੀਦੀ ਹੈ। ਜੈ ਭੀਮ, ਜੈ ਸੰਵਿਧਾਨ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕੱਢਿਆ ਗਿਆ, ਇਹ ਜੋ ਅਮਿਤ ਸ਼ਾਹ ਨੇ ਬਾਬਾ ਅੰਬੇਦਕਰ ਦੇ ਖਿਲਾਫ ਜਿਹੜੇ ਬਿਆਨ ਦਿੱਤੇ, ਉਸ ਸੰਬੰਧ ਚ ਕੱਢਿਆ ਗਿਆ ਔਰ ਜਿਹੜਾ ਵੀ ਇਹਨਾਂ ਬਿਆਨ ਦਿੱਤੇ ਨੇ, ਉਹਦੀ ਸ਼ਬਦ ਸਾਰੇ ਨਿਖੇਧੀ ਕਰਦੇ ਆ। ਅੱਜ ਰੋਸ ਪ੍ਰਦਰਸ਼ਨ ਦੋਰਾਂਗਲਾ ਬਲਾਕ 'ਚ ਇਹੋ ਹੀ ਕੱਢਿਆ ਗਿਆ ਵੀ ਇਸ ਨੇ ਜੋ ਵੀ ਕੀਤਾ, ਜਾਂ ਤੇ ਆਪਣਾ ਅਸਤੀਫਾ ਵਾ- ਅਹ ਦੇ ਕੇ ਆਪਣਾ ਅਹੁਦਾ ਵਾਪਸ ਲਵੇ, ਜੇ ਨਹੀਂ ਤੇ ਜਾਂ ਸਾਰਿਆਂ ਕੋਲ ਮਾਫੀ ਮੰਗੇ। ਓਕੇ।
ਅੱਜ ਜੋ ਵੀ ਰੋਡ ਸ਼ੋਅ ਕੀਤਾ ਗਿਆ ਹੈ, ਰੋਡ ਮਾਰਚ, ਇਹ ਆਪਾਂ ਅਮਿਤ ਸ਼ਾਹ ਦੇ ਵਿਰੁੱਧ ਕੀਤਾ ਗਿਆ ਆ। ਜੋ ਉਸਨੇ ਗਲਤ ਟਿੱਪਣੀ ਕੀਤੀ ਹੈਗੀ ਆ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਰੁੱਧ, ਉਹਨੂੰ ਇਹ ਟਿੱਪਣੀ ਨਹੀਂ ਕਰਨੀ ਚਾਹੀਦੀ ਕਿ ਅਸੀਂ ਇੰਨੇ ਵਾਰੀ ਰੱਬ ਦਾ ਨਾਮ ਲਈਏ ਤੇ ਰੱਬ ਨੂੰ ਪਾਇਆ ਜਾ ਸਕਦਾ। ਉਸਨੇ ਜੋ ਵੀ ਟਿੱਪਣੀ ਕੀਤੀ ਹੈਗੀ ਆ, ਉਹਦੀ ਮਾਫੀ ਮੰਗੀ ਜਾਵੇ, ਨਹੀਂ ਤੇ ਆਪਣਾ ਅਹੁਦਾ ਛੱਡੇ। ਜੈ ਭੀਮ, ਜੈ ਸੰਵਿਧਾਨ।
ਅੱਜ ਰੋਸ ਪ੍ਰਗਟ ਅਮਿਤ ਸ਼ਾਹ ਦੇ ਜੋ ਲਫ਼ਜ਼ ਸਭ ਲੋਕ ਸਭਾ ਦੇ ਬੋਲੇ ਨੇ ਮ- ਭੀਮ ਰਾਵ ਅੰਬ- ਅੰਬੇਦਕਰ ਦੇ ਬਰਖਲਾਫ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ ਕਿਉਂ ਬੋਲਦੇ ਹੋ? ਜੇ ਤੁਸੀਂ ਇਹ ਪਰਮਾਤਮਾ ਨਾ ਲਵੋ ਤੇ ਤੁਸੀਂ ਸਵਰਗਾਂ 'ਚ ਜਾਓਗੇ। ਇਹਨਾਂ ਨੇ ਸੰਵਿਧਾਨ ਦਾ ਮਜ਼ਾਕ ਆ। ਜਿਹੜਾ ਸੰਵਿਧਾਨ, ਜਿਹਦੇ ਸੰਵਿਧਾਨ ਤੇ ਬੈਠੇ ਦੇ ਆ, ਕੁਰਸੀ ਤੇ ਬੈਠੇ ਦੇ ਆ, ਉੱਥੇ ਬਿਆਨਬਾਜ਼ੀ ਪੁੱਠੀਆਂ ਦੇ ਕੇ ਤੇ ਗਲਤ ਕੰਮ ਕਰੇ ਕਰਦੇ ਆ। ਜਾਂ ਤੇ ਉਹਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ, ਅਸਤੀਫਾ ਅਸਤੀਫਾ ਨਹੀਂ ਦੇਣਾ ਤਾਂ ਮਾਫੀ ਮੰਗਣੀ ਚਾਹੀਦੀ ਹੈ। ਜੈ ਭੀਮ, ਜੈ ਸੰਵਿਧਾਨ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕੱਢਿਆ ਗਿਆ, ਇਹ ਜੋ ਅਮਿਤ ਸ਼ਾਹ ਨੇ ਬਾਬਾ ਅੰਬੇਦਕਰ ਦੇ ਖਿਲਾਫ ਜਿਹੜੇ ਬਿਆਨ ਦਿੱਤੇ, ਉਸ ਸਬੰਧ ਚ ਕੱਢਿਆ ਗਿਆ ਔਰ ਜਿਹੜਾ ਵੀ ਇਹਨਾਂ ਬਿਆਨ ਦਿੱਤੇ ਨੇ, ਉਹਦੀ ਸ਼ਬਦ ਸਾਰੇ ਨਿਖੇਧੀ ਕਰਦੇ ਆ। ਅੱਜ ਰੋਸ ਪ੍ਰਦਰਸ਼ਨ ਦੋਰਾਂਗਲਾ ਬਲਾਕ 'ਚ ਇਹੋ ਹੀ ਕੱਢਿਆ ਗਿਆ ਵੀ ਇਸ ਨੇ ਜੋ ਵੀ ਕੀਤਾ, ਜਾਂ ਤੇ ਆਪਣਾ ਅਸਤੀਫਾ ਵਾ- ਅਹ ਦੇ ਕੇ ਆਪਣਾ ਅਹੁਦਾ ਵਾਪਸ ਲਵੇ, ਜੇ ਨਹੀਂ ਤੇ ਜਾਂ ਸਾਰਿਆਂ ਕੋਲ ਮਾਫੀ ਮੰਗੇ। ਓਕੇ।
ਅੱਜ ਜੋ ਵੀ ਰੋਡ ਸ਼ੋਅ ਕੀਤਾ ਗਿਆ ਹੈ, ਰੋਡ ਮਾਰਚ, ਇਹ ਆਪਾਂ ਅਮਿਤ ਸ਼ਾਹ ਦੇ ਵਿਰੁੱਧ ਕੀਤਾ ਗਿਆ ਆ। ਜੋ ਉਸਨੇ ਗਲਤ ਟਿੱਪਣੀ ਕੀਤੀ ਹੈਗੀ ਆ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਰੁੱਧ, ਉਹਨੂੰ ਇਹ ਟਿੱਪਣੀ ਨਹੀਂ ਕਰਨੀ ਚਾਹੀਦੀ ਕਿ ਅਸੀਂ ਇੰਨੇ ਵਾਰੀ ਰੱਬ ਦਾ ਨਾਮ ਲਈਏ ਤੇ ਰੱਬ ਨੂੰ ਪਾਇਆ ਜਾ ਸਕਦਾ। ਉਸਨੇ ਜੋ ਵੀ ਟਿੱਪਣੀ ਕੀਤੀ ਹੈਗੀ ਆ, ਉਹਦੀ ਮਾਫੀ ਮੰਗੀ ਜਾਵੇ, ਨਹੀਂ ਤੇ ਆਪਣਾ ਅਹੁਦਾ ਛੱਡੇ। ਜੈ ਭੀਮ, ਜੈ ਸੰਵਿਧਾਨ।
ਅੱਜ ਰੋਸ ਪ੍ਰਗਟ ਅਮਿਤ ਸ਼ਾਹ ਦੇ ਜੋ ਲਫ਼ਜ਼ ਸਭ ਲੋਕ ਸਭਾ ਦੇ ਬੋਲੇ ਨੇ ਮ- ਭੀਮ ਰਾਵ ਅੰਬ- ਅੰਬੇਦਕਰ ਦੇ ਬਰਖਲਾਫ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ ਕਿਉਂ ਬੋਲਦੇ ਹੋ? ਜੇ ਤੁਸੀਂ ਇਹ ਪਰਮਾਤਮਾ ਨਾ ਲਵੋ ਤੇ ਤੁਸੀਂ ਸਵਰਗਾਂ 'ਚ ਜਾਓਗੇ। ਇਹਨਾਂ ਨੇ ਸੰਵਿਧਾਨ ਦਾ ਮਜ਼ਾਕ ਆ। ਜਿਹੜਾ ਸੰਵਿਧਾਨ, ਜਿਹਦੇ ਸੰਵਿਧਾਨ ਤੇ ਬੈਠੇ ਦੇ ਆ, ਕੁਰਸੀ ਤੇ ਬੈਠੇ ਦੇ ਆ, ਉੱਥੇ ਬਿਆਨਬਾਜ਼ੀ ਪੁੱਠੀਆਂ ਦੇ ਕੇ ਤੇ ਗਲਤ ਕੰਮ ਕਰੇ ਕਰਦੇ ਆ। ਜਾਂ ਤੇ ਉਹਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ, ਅਸਤੀਫਾ ਅਸਤੀਫਾ ਨਹੀਂ ਦੇਣਾ ਤਾਂ ਮਾਫੀ ਮੰਗਣੀ ਚਾਹੀਦੀ ਹੈ। ਜੈ ਭੀਮ, ਜੈ ਸੰਵਿਧਾਨ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਕੱਢਿਆ ਗਿਆ, ਇਹ ਜੋ ਅਮਿਤ ਸ਼ਾਹ ਨੇ ਬਾਬਾ ਅੰਬੇਦਕਰ ਦੇ ਖਿਲਾਫ ਜਿਹੜੇ ਬਿਆਨ ਦਿੱਤੇ, ਉਸ ਸਬੰਧ ਚ ਕੱਢਿਆ ਗਿਆ ਔਰ ਜਿਹੜਾ ਵੀ ਇਹਨਾਂ ਬਿਆਨ ਦਿੱਤੇ ਨੇ, ਉਹਦੀ ਸ਼ਬਦ ਸਾਰੇ ਨਿਖੇਧੀ ਕਰਦੇ ਆ। ਅੱਜ ਰੋਸ ਪ੍ਰਦਰਸ਼ਨ ਦੋਰਾਂਗਲਾ ਬਲਾਕ 'ਚ ਇਹੋ ਹੀ ਕੱਢਿਆ ਗਿਆ ਵੀ ਇਸ ਨੇ ਜੋ ਵੀ ਕੀਤਾ, ਜਾਂ ਤੇ ਆਪਣਾ ਅਸਤੀਫਾ ਵਾ- ਅਹ ਦੇ ਕੇ ਆਪਣਾ ਅਹੁਦਾ ਵਾਪਸ ਲਵੇ, ਜੇ ਨਹੀਂ ਤੇ ਜਾਂ ਸਾਰਿਆਂ ਕੋਲ ਮਾਫੀ ਮੰਗੇ। ਓਕੇ।